ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, AMBADKAR ਊਰਜਾ ਭਵਨ ਦੀ ਗੱਲ ਕਰੀਏ ਤੇ ਆਏ ਦਿਨ ਇਸ AMBADKAR ਊਰਜਾ ਭਵਨ ਨੂੰ ਵੇਖਣ ਵਾਸਤੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਆਉਂਦੇ ਨੇ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਵੀ ਆਉਂਦੇ ਨੇ, ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਵੀ ਆਉਂਦੇ ਨੇ। ਮਤਲਬ ਜਿਸ ਦੇ ਕੋਲ ਜਿੰਨਾ ਵਕਤ ਹੁੰਦਾ ਹੈ, ਉਹ ਜਦੋਂ ਵੀ ਪੰਜਾਬ ਦੇ ਵਿੱਚ ਉਹਨਾਂ ਦੀ ਫੇਰੀ ਹੁੰਦੀ ਹੈ, ਉਹ AMBADKAR ਊਰਜਾ ਭਵਨ, ਜੋ ਕਿ ਬਾਰਨ ਡਿਸਟ੍ਰਿਕਟ ਪਟਿਆਲਾ ਦੇ ਵਿੱਚ ਬਾ ਕਮਾਲ ਬਣਿਆ ਹੋਇਆ ਹੈ, ਉਸ ਨੂੰ ਵੇਖਣ ਲਈ ਜ਼ਰੂਰ ਆਉਂਦੇ ਨੇ। ਅੱਜ ਸਾਡੇ ਵਿਹੜੇ ਦੇ ਵਿੱਚ ਇੱਕ ਅਜਿਹੀ ਸ਼ਖਸੀਅਤ ਆਈ ਹੈ ਜਿਨ੍ਹਾਂ ਨੂੰ ਮੈਂ ਕਾਫੀ ਵਾਰ ਸੁਣਿਆ ਹੈ ਅਲੱਗ-ਅਲੱਗ ਚੈਨਲਾਂ ਤੇ ਡਿਬੇਟ ਦੇ ਰੂਪ ਵਿੱਚ, ਔਰ ਹੋਰ ਵੀ ਉਹਨਾਂ ਦੀਆਂ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਬਾਤਾਂ ਸੁਣੀਆਂ ਨੇ ਜੋ ਸੱਚਮੁੱਚ ਦਿਲ ਨੂੰ ਟੁੰਬਦੀਆਂ ਨੇ, ਜੋ ਬਹੁਤ ਖੂਬਸੂਰਤ ਉਹਨਾਂ ਦੇ ਵਿਚਾਰ ਨੇ। ਉਹ ਵੀ ਅੱਜ ਸਾਡੇ ਦਰਮਿਆਨ ਇਸ ਪ੍ਰੋਗਰਾਮ ਦਾ ਹਿੱਸਾ ਬਣਨਗੇ। ਲੇਕਿਨ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜੇਕਰ ਤੁਸੀਂ POSU-NAMA ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ, ਕਿਉਂਕਿ ਅੱਜ ਦੀ ਵੀਡੀਓ ਬੜੀ ਖਾਸ ਹੋਣ ਜਾ ਰਹੀ ਹੈ। ਅੱਜ ਮੈਡਮ, ਜੇ ਮੈਡਮ ਕਹਾਂ ਜਾਂ ਡਾਕਟਰ ਸੋਮਾ ਅੱੱਤਰੀ ਜੀ ਕਹਾਂ, ਤੇ ਮਤਲਬ ਇੱਕੋ ਹੀ ਗੱਲ ਹੈ, ਰਿਸਪੈਕਟ ਦਾ ਕੋਈ ਸ਼ਬਦ ਨਹੀਂ ਹੁੰਦਾ, ਸਾਰੇ ਸ਼ਬਦ ਹੀ ਰਿਸਪੈਕਟ ਦੇ ਹੁੰਦੇ ਨੇ। ਡਾਕਟਰ ਅੱੱਤਰੀ ਮੈਡਮ ਜਿਹੜੇ ਕਿ ਬਕਾਇਦਾ ਤੌਰ ਤੇ ਪਠਾਨਕੋਟ ਤੋਂ ਅੱਜ AMBADKAR ਊਰਜਾ ਭਵਨ ਦੇ ਵਿੱਚ ਤਸ਼ਰੀਫ ਫਰਮਾ ਨੇ। ਉਹਨਾਂ ਦੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਉਹਨਾਂ ਦੇ ਨਾਲ ਹੀ ਬਿਲਕੁਲ ਬੈਠੇ ਹੋਏ ਨੇ ਮੈਡਮ ਜੀ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਮਰ ਚੰਦ ਜੀ, ਜੋ ਕਿ ਡਿਸਟ੍ਰਿਕਟ ਮੋਹਾਲੀ ਦੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਉੱਥੋਂ ਸੇਵਾਵਾਂ ਦੇ ਰਹੇ ਨੇ, ਔਰ ਮਿਸਟਰ ਅੱੱਤਰੀ ਜੀ ਸਾਡੇ ਨਾਲ ਬੈਠੇ ਨੇ। ਸਭ ਤੋਂ ਪਹਿਲਾਂ ਮੈਂ ਜੱਸਲ ਸਾਹਿਬ ਦੇ ਕੋਲ ਚੱਲਦਾ, ਉਹਨਾਂ ਨਾਲ ਗੱਲਬਾਤ ਕਰਦਾ। ਸਰ, ਜਦੋਂ ਵੀ ਕੋਈ AMBADKAR ਊਰਜਾ ਭਵਨ ਦੇ ਵਿੱਚ ਤਸ਼ਰੀਫ ਕੋਈ ਗੈਸਟ ਲਿਆਉਂਦਾ ਹੈ ਤੇ ਸੱਚਮੁੱਚ ਤੁਹਾਡੇ ਦੁਆਰਾ ਕਾਇਮ ਕੀਤੀ ਉਦਾਹਰਣ ਨੂੰ ਵੇਖ ਕੇ ਹੱਸ-ਹੱਸ ਕਰ ਉੱਠਦੇ ਆ। ਕੀ ਕਹਿਣਾ ਚਾਹੁੰਦੇ ਹੋ?
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਸਾਡੇ ਭੈਣ ਜੀ ਡਾਕਟਰ ਸੋਮਾ ਅੱੱਤਰੀ ਜੀ, ਜਿਹੜੇ ਕਿ ਜਗਤਗਿਰੀ ਟਰੱਸਟ ਪਠਾਨਕੋਟ ਦੇ ਜਨਰਲ ਸੈਕਟਰੀ ਹੈ ਔਰ ਇਹ ਜਿਵੇਂ ਤੁਸੀਂ ਸ਼ਖਸੀਅਤ ਕਿਹਾ, ਕਿਉਂਕਿ ਇਹਨਾਂ ਦੇ ਵਿਚਾਰ ਇੰਨੇ ਕੁ ਸੁਲਝੇ ਹੋਏ ਆ, ਇਹ ਪਹਿਲੀ ਵਾਰ ਨਹੀਂ ਆਏ ਭਵਨ ਤੇ, ਪਹਿਲਾਂ ਵੀ ਆਏ ਆ ਔਰ ਯਾਤਰਾ ਦੇ ਦੌਰਾਨ ਵੀ ਸੁਨਾਮ ਤੱਕ ਗਏ ਆ ਔਰ ਸੰਗਤ ਦੇ ਨਾਲ ਗਏ ਆ।
ਜੀ। ਜੀ।
ਇਹ ਨਹੀਂ ਵੀ ਇਕੱਲੇ ਆਏ ਆ, ਸੰਗਤ ਵੀ ਆਈ ਹੈ।
ਜੀ।
ਡੇਰੇ ਵੱਲੋਂ ਜਿਹੜਾ ਧੰਨ ਧੰਨ ਜਗਤਗਿਰੀ ਪਠਾਨਕੋਟ ਜੀ ਦਾ ਡੇਰਾ, ਜਿਹੜੇ ਕਿ ਸਾਡੇ ਇਸ ਵੇਲੇ ਮੌਜੂਦਾ ਗੱਦੀ ਨਸ਼ੀਨ ਗਿਰੀ ਜੀ ਮਹਾਰਾਜ ਚਲਾ ਰਹੇ ਆ, ਉਹਨਾਂ ਦੀ ਵੀ ਇੱਥੇ ਦੋ ਵਾਰ ਜਿਹੜੀ ਹੈ ਫੇਰੀ ਪੈ ਚੁੱਕੀ ਹੈ ਉਹਨਾਂ ਦੇ ਚਰਨ ਪੈ ਚੁੱਕੇ ਹੈ ਔਰ ਉਹਨਾਂ ਵੱਲੋਂ ਆਰਥਿਕ ਸਹਾਇਤਾ ਵੀ ਖੁੱਲ੍ਹ ਕੇ ਕੀਤੀ ਜਾ ਚੁੱਕੀ ਹੈ।
ਜੀ। ਬਿਲਕੁਲ।
ਜਿੱਥੋਂ ਤੱਕ ਡੇਰੇ ਦਾ ਸੰਬੰਧ ਹੈ, ਇਹਨਾਂ ਵੱਲੋਂ ਜੋ ਮਨੁੱਖਤਾ ਲਈ ਕੰਮ ਕੀਤੇ ਜਾਣੇ ਚਾਹੀਦੇ ਹੈ, ਉਹਨਾਂ ਦੇ ਵਿੱਚ ਮੋਹਰੀ ਹੋ ਕੇ ਡੇਰਾ ਕੰਮ ਕਰ ਰਿਹਾ।
ਜੀ।
ਯਾਤਰਾ ਦੇ ਦੌਰਾਨ ਵੀ, ਵੈਸੇ ਵੀ, ਜਦੋਂ ਵੀ ਕਿਤੇ ਮੌਕਾ ਮਿਲਦਾ ਗਿਰੀ ਜੀ ਮਹਾਰਾਜ ਤੋਂ ਅਸੀਂ ਸਮਾਂ ਮੰਗੀਏ, ਉਹਨਾਂ ਕੋਲ ਹੋਵੇ ਤਾਂ ਉਹ ਕਹਿੰਦੇ ਜ਼ਰੂਰ ਆਓ।
ਜੀ।
ਬੈਠ ਕੇ ਵਿਚਾਰ ਚਰਚਾ ਵੀ ਕੀਤੀ ਜਾਂਦੀ ਹੈ, ਲੋਕਾਂ ਦੇ ਬਾਰੇ 'ਚ ਵੀ ਕੀ ਕਰਨਾ ਚਾਹੀਦਾ।
ਜੀ।
ਜੋ ਸਕੂਲ ਬਹੁਤ ਅੱਛਾ ਚੱਲ ਰਿਹਾ, ਯੂਨੀਵਰਸਿਟੀ ਬਣਾਉਣ ਦੀ ਪ੍ਰਪੋਜ਼ਲ, ਹੋਰ ਬਹੁਤ ਕੁਛ ਉਸ ਇਲਾਕੇ 'ਚ, ਜਿਵੇਂ ਕਿ ਹਿਮਾਚਲ ਦੀ ਸੰਗਤ, ਜੰਮੂ ਕਸ਼ਮੀਰ ਦੀ ਸੰਗਤ, ਪੰਜਾਬ ਦੀ ਕਾਫੀ ਸੰਗਤ ਅਤੇ ਹੋਰ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤ ਜਿਹੜੀ ਹੈ ਉਹ ਡੇਰੇ ਦੇ ਨਾਲ ਜੁੜੀ ਹੋਈ ਹੈ।
ਜੀ। ਜੀ।
ਡੇਰੇ ਵੱਲੋਂ ਸਤਿਗੁਰ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਜਿਹੜੀ ਹੈ ਉਹਦੇ 'ਤੇ ਪੂਰਾ ਵਿਚਾਰ ਕਰਕੇ ਲੋਕਾਂ ਦੇ ਵਿੱਚ ਫੈਲਾਈ ਜਾ ਰਹੀ ਹੈ, ਜਿਹੜੀ ਕਿ ਮਾਨਵਤਾ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਭਗਤੀ ਲਹਿਰ ਦੇ ਵਿੱਚ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ, ਸਤਿਗੁਰ ਕਬੀਰ ਮਹਾਰਾਜ ਜੀ ਦਾ, ਸਤਿਗੁਰ ਨਾਨਕ ਪਾਤਸ਼ਾਹ ਜੀ ਦਾ, ਸਤਿਗੁਰ ਨਾਮਦੇਵ ਜੀ ਦਾ, ਜਿੰਨੇ ਵੀ
ਹੂੰ ਹੂੰ
ਬਾਣੀ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਡੇ ਗੁਰੂ ਹੈ, ਸਭ ਦਾ ਮਤਲਬ ਸਤਿਕਾਰ ਡੇਰੇ ਵੱਲੋਂ। ਜਿਹੜਾ ਵੀ ਲੋਕ ਉੱਥੇ ਜਾਂਦੇ ਆ ਉਹਨਾਂ ਦੇ ਮਨ ਨੂੰ ਸਕੂਨ ਮਿਲਦਾ।
ਹੂੰ
ਪਿੱਛੇ ਜੇ ਵੀ ਜਦੋਂ ਤੁਗਲਕਾਬਾਦ ਦੇ ਵਿੱਚ ਲੋੜ ਪਈ ਸੀ ਅਤੇ ਸੰਤਾਂ ਵੱਲੋਂ, ਡੇਰੇ ਦੀ ਸੰਗਤ ਵੱਲੋਂ ਬਹੁਤ ਅੱਗੇ ਚੜ੍ਹ ਕੇ ਆਪਣਾ ਰੋਲ ਨਿਭਾਇਆ ਗਿਆ, ਜਿਹੜਾ ਕਿ ਇੱਕ ਬਣਦਾ ਸੀਗਾ, ਫਰਜ਼ ਬਣਦਾ ਸੀ ਔਰ ਸੰਗਤ ਨੂੰ ਇੱਕ ਡਾਇਰੈਕਸ਼ਨ ਦੇਣ ਦੀ ਲੋੜ ਸੀ।
ਹੂੰ
ਅੱਜ ਵੀ ਇਹਨਾਂ ਨੇ ਅਚਾਨਕ ਰਿਟਾਇਰਮੈਂਟ ਪਾਰਟੀ, ਜਿਹੜੇ ਕਿ ਇਹਨਾਂ ਦੇ ਫੈਮਿਲੀ ਦੇ ਨਾਲ ਰਿਲੇਟਡ ਆ, ਡੇਰੇ ਨੂੰ ਮੰਨਦੇ ਆ, ਸਤਿਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ 'ਤੇ ਚੱਲਦੇ ਆ, ਉਹਨਾਂ ਦੀ ਰਿਟਾਇਰਮੈਂਟ ਪਾਰਟੀ ਕਰਕੇ ਇਹਨਾਂ ਨੇ ਪਟਿਆਲੇ ਦੇ ਵਿੱਚ ਫੇਰਾ ਪਾਇਆ ਅਤੇ ਅਸੀਂ ਬੇਨਤੀ ਕੀਤੀ, ਰਿਕੁਐਸਟ ਕੀਤੀ, ਇਹਨਾਂ ਨੇ ਸਮਾਂ ਕੱਢਿਆ, ਭੈਣ ਜੀ ਨਾਲ ਵਿਚਾਰ ਚਰਚਾ, ਕਿਉਂਕਿ ਫੰਕਸ਼ਨਾਂ ਦੇ ਵਿੱਚ ਜਦੋਂ ਆਉਂਦੇ ਆ ਉਦੋਂ ਇੰਨੀ ਖੁੱਲ੍ਹ ਕੇ ਵਿਚਾਰ ਨਹੀਂ ਹੁੰਦੀ ਅਤੇ ਜਿਹੜੀ ਨਿੱਜੀ ਤੌਰ 'ਤੇ ਬੈਠ ਕੇ ਵਿਚਾਰ ਚਰਚਾ ਹੁੰਦੀ ਹੈ ਉਹਦੇ ਵਿੱਚ ਬਹੁਤ ਕੁਛ ਗੱਲਾਂ ਜਿਹੜੀਆਂ ਆ ਉਹ ਸਿੱਖਣ ਲਈ ਮਿਲ ਜਾਂਦੀਆਂ।
ਹੂੰ ਨਹੀਂ।
ਸੋ ਅੱਜ ਇਹਨਾਂ ਨੇ ਟਾਈਮ ਕੱਢਿਆ। ਮੈਂ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ, PSCB association ਵੱਲੋਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਨਾਲ ਮੈਂ ਬੇਨਤੀ ਕਰਦਾ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਵਿਚਾਰਧਾਰਾ ਕਿ 10 ਰੁਪਏ ਲਾਈਫ ਮੈਂਬਰਸ਼ਿਪ ਬਣਾਉਣ ਦੀ ਚੱਲ ਰਹੀ ਹੈ, ਮੈਂ ਡੇਰੇ ਨੂੰ, ਕਿਉਂਕਿ ਜਨਰਲ ਸਕੱਤਰ ਮਹਾਰਾਜ ਜੀ ਨੂੰ ਵੀ ਬੇਨਤੀ ਕੀਤੀ ਸੀ, ਹੁਣ ਵੀ ਜਦੋਂ ਗਏ ਕਰਾਂਗੇ, ਕਿਉਂਕਿ ਸਾਡਾ ਤਾਂ ਕੰਮ ਬੇਨਤੀ ਕਰਨਾ, ਕਿਉਂਕਿ ਜਿੰਨੀ ਦੇਰ ਸੰਗਤ ਜਿਹੜੀ ਹੈ ਸਾਡੇ ਮੈਂਬਰ ਨਹੀਂ ਬਣ ਜਾਂਦੇ, ਉਨੀ ਦੇਰ ਤੱਕ ਜਿਹੜਾ ਜਨ ਅੰਦੋਲਨ ਜਿਹੜਾ ਆ ਉਹ ਖੜ੍ਹਾ ਹੋਣ ਦਾ ਨਹੀਂ ਚਾਂਸ ਹੁੰਦਾ।
ਹੂੰ ਬਿਲਕੁਲ। ਬਿਲਕੁਲ।
ਪਲੱਸ ਗੌਰਮੈਂਟਾਂ ਕਦੀ ਵੀ ਜਿਹੜੀਆਂ ਡਰਦੀਆਂ ਉਹ ਮਾਸ ਤੋਂ ਡਰਦੀਆਂ, ਅਤੇ ਮਾਸ ਨੂੰ ਖੜ੍ਹਾ ਕਰਨ ਲਈ ਗੈਰ ਰਾਜਨੀਤਿਕ ਕਿਉਂਕਿ ਅਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਨਹੀਂ, ਅਸੀਂ ਕਿਸੇ ਧਰਮ ਦਾ ਵਿਰੋਧ ਨਹੀਂ ਕਰਦੇ, ਹਰ ਇੱਕ ਦਾ ਸਤਿਕਾਰ ਕਰਦੇ ਹਾਂ।
ਹੂੰ
ਸੋ ਮੈਂਬਰਸ਼ਿਪ ਲਈ ਮੇਰੀ ਜ਼ਰੂਰ ਬੇਨਤੀ ਹੈ ਕਿ ਭੈਣ ਜੀ ਜਾ ਕੇ ਜਿਹੜੇ 10 ਰੁਪਏ ਲਾਈਫ ਮੈਂਬਰਸ਼ਿਪ ਆ, ਉਹਦੇ ਵਿੱਚ ਅਸੀਂ ਕਿਸੇ ਦੀ ਫੋਟੋ ਨਹੀਂ ਮੰਗਦੇ, ਕੁਛ ਨਹੀਂ ਮੰਗਦੇ। ਜੇਕਰ ਉਹ ਮੈਂਬਰਸ਼ਿਪ ਬਣਨੀ ਸ਼ੁਰੂ ਹੋ ਗਈ ਤੇ ਅਸਲੀ ਜੜ੍ਹਾਂ ਜਿਹੜੀਆਂ ਸਾਡੀਆਂ ਫਿਰ ਲੱਗਣੀਆਂ ਗੈਰ ਰਾਜਨੀਤਿਕ ਪਲੇਟਫਾਰਮ ਦੀਆਂ, ਕਿਉਂਕਿ ਉੱਦਾਂ ਕਹਿਣ ਨੂੰ ਵੀ ਅਸੀਂ ਇੰਨੇ ਆ, ਅਸੀਂ ਇੰਨੇ ਆ, ਜੁੜੇ ਕਿਤੇ ਨਹੀਂ।
ਜੀ।
ਉਹਨਾਂ ਦੇ ਵਿੱਚੋਂ ਫਿਰ ਬੰਦੇ ਬਾਹਰ ਨਿਕਲਣਗੇ, ਉਹਨਾਂ ਦੇ ਵਿੱਚੋਂ ਜਿਹੜੇ ਮੋਹਰੀ ਹੁੰਦੇ ਆ। ਜੇ ਆਪਾਂ ਕਹੀਏ 5 ਲੱਖ ਬੰਦਾ ਜੁੜ ਗਿਆ, ਮੈਨੂੰ ਪਤਾ 5 ਲੱਖ ਦੇ ਵਿੱਚੋਂ 50 ਬੰਦੇ ਜਿਹੜੇ ਆ ਉਹ ਵਿਚਾਰਧਾਰਾ ਨੂੰ ਸਮਝਣ ਵਾਲੇ ਮਰ ਕੇ ਮਿਲਣੇ ਆ, ਕਿਉਂਕਿ ਵਿਚਾਰਧਾਰਾ ਜਿਹੜੀਆਂ ਹੁੰਦੀਆਂ ਇਹਨਾਂ ਦੇ ਉੱਤੇ ਆਪਣੇ ਆਪ ਨੂੰ ਸੈਕਰੀਫਾਈਸ ਕਰਨਾ ਪੈਂਦਾ।
ਜੀ।
ਸੋ ਮੈਂ ਉਮੀਦ ਕਰਦਾ ਕਿ ਭੈਣ ਜੀ ਸਾਡੇ ਕਿਉਂਕਿ ਬਹੁਤ ਸੁਲਝੇ ਹੋਏ ਆ, ਕਿਉਂਕਿ ਡੇਰੇ ਦੇ ਵਿੱਚ ਬਹੁਤ ਵੱਡਾ ਯੋਗਦਾਨ ਅਦਾ ਕਰ ਰਹੇ ਆ। ਸੋ ਅੱਜ ਆਏ ਆ ਜਿੱਥੇ ਮੈਂ ਧੰਨਵਾਦ ਕਰਦਾ, ਅਤੇ ਨਾਲ ਦੀ ਨਾਲ ਸਾਡਾ ਇਹ ਵੀ ਹੈ ਵੀ ਅੱਗੇ ਤੋਂ ਅੱਗੇ ਅਸੀਂ ਹੋਰ ਜੁੜੀਏ, ਸੰਗਤ ਨੂੰ ਵੀ ਪ੍ਰੇਰਿਤ ਕਰੀਏ, ਅਸੀਂ ਵੀ ਜਾਈਏ। ਜਦੋਂ ਕਿਤੇ ਫੰਕਸ਼ਨ ਹੁੰਦਾ, ਮੌਕਾ ਮਿਲਦਾ, ਮੈਂ ਕੋਸ਼ਿਸ਼ ਕਰਦਾ ਵੀ ਜਾਣਾ ਜ਼ਰੂਰ ਹੈ। ਸੋ ਅੱਜ ਭੈਣ ਜੀ ਪਟਿਆਲੇ ਦੇ ਵਿੱਚ ਆਏ ਆ, ਗਾਹਾਂ ਵੀ ਮੈਂ ਬੇਨਤੀ ਕਰੂੰਗਾ ਵੀ ਜਦੋਂ ਵੀ ਕਿਤੇ ਮੌਕਾ ਮਿਲਦਾ, ਇਹ ਭਵਨ ਜਿਹੜਾ ਹੈ ਇਹ ਤੁਹਾਡੇ ਕਰਕੇ ਹੀ ਬਣਿਆ, ਤੁਹਾਡਾ ਯੋਗਦਾਨ ਆ, ਇੱਥੇ ਜ਼ਰੂਰ ਆਉਣਾ। ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਵਾਕਈ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਡਾਕਟਰ ਅਤਰੀ ਮੈਡਮ ਇਸ ਤੋਂ ਪਹਿਲਾਂ ਵੀ ਇੱਕ ਦੋ ਵਾਰ ਮਤਲਬ ਇੱਥੇ ਆ ਚੁੱਕੇ ਨੇ। ਔਰ ਵੱਡੀ ਗੱਲ ਇਹ ਹੈ ਕਿ ਜਦੋਂ POSU-NAMA ਚੈਨਲ ਦੀ ਸ਼ੁਰੂਆਤ ਕੀਤੀ ਸੀ, ਉਸ ਵੇਲਾਂ ਵੀ ਬਤੌਰ ਚੀਫ ਗੈਸਟ I think ਇਹਨਾਂ ਨੂੰ ਕਾਲ ਕੀਤੀ ਗਈ ਸੀ ਔਰ ਬੜੇ ਆਦਰ ਸਹਿਤ ਇਹਨਾਂ ਨੂੰ ਭਵਨ ਵਿੱਚ ਲਿਆਂਦਾ ਗਿਆ ਸੀ। ਉਹ ਕਵਰ ਕਰਨ ਦਾ ਵੀ ਮੈਨੂੰ ਮੌਕਾ ਮਿਲਿਆ। ਡਾਕਟਰ ਅਤਰੀ ਮੈਡਮ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਜਿਨ੍ਹਾਂ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਉਹ ਮਤਲਬ ਜਗਤਗਿਰੀ ਬਾਬਾ ਜੀ ਦੇ ਡੇਰੇ ਦੇ ਨਾਲ ਸੰਬੰਧਿਤ। ਔਰ ਵੱਡੀ ਗੱਲ ਇਹ ਹੈ ਕਿ ਜਦੋਂ ਜ਼ਿੰਮੇਵਾਰੀ ਕੋਈ ਨਿਭਾਉਣ ਦੇ ਕਾਬਲ ਹੋਵੇ, ਬਖਸ਼ਿਸ਼ ਵੀ ਉਸੇ ਤੇ ਹੁੰਦੀ ਹੈ। ਡਾਕਟਰ ਮੈਡਮ, ਸਭ ਤੋਂ ਪਹਿਲਾਂ ਮੇਰੇ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ।
जय गुरुदेव, धन गुरुदेव, जय भीम, जय भारत। आज बहुत ही सौभाग्यशाली पल है कि मेरी पटियाला की जो यात्रा है वो सफल हो गई। यहाँ POSU-NAMA सेंटर के बीच में आकर श्री फ़कीर चंद जी जस्सल जी, जिन्होंने इस POSU-NAMA का उद्घाटन कुछ साल पहले किया था, आज इसको देखकर मुझे बहुत ही अच्छा लग रहा है। पूरी टीम के साथ और लगातार इस चैनल को सक्रिय बनाए हुए हैं और ना केवल सक्रिय ही बनाए हुए हैं बल्कि इसमें समाज के बारे में जो चर्चा, विमर्श और जो सुझाव और जितनी भी करंट एक्टिविटीज़ हैं उसके बीच में भाग लेने के साथ साथ इस POSU-NAMA के माध्यम से ये समाज तक पहुंचा रहे हैं और इसी जागरूकता की आज ज़रूरत है। मैं श्री जस्सल जी का और सोम सहोता जी जो अपनी टीम के साथ लगातार यहाँ काम कर रहे हैं, अनिल अत्री जी और अमरजीत जी जो यहाँ पहुँचे हैं और जिन्होंने बड़े ही टाइम की पंक्चुअलिटी को समझते हुए हम यहाँ विचार विमर्श करने के लिए एकत्रित हुए थे, तो मैं सभी का तहे दिल से शुक्रिया अदा करती हूँ। यहाँ पटियाले में जब उनको पता लगा कि मैं यहाँ आ रही हूँ किसी कार्यक्रम के दौरान, तो लगातार जस्सल जी ने, सहोता जी ने और अनिल जी ने फ़ोन करने शुरू कर दिए। तो ये जो भावना है, ये मिशन के साथ जुड़ी भावनाएं हैं। जब हम सभी एक साथ बैठते हैं, समाज की बात करते हैं, गुरु रविदास महाराज जी की विचारधारा की बात करते हैं, तो आपस में जो बड़ी ही स्वस्थ चर्चा होती है, उसके माध्यम से हम समाज को कुछ देने की चाहत रखते हैं। मैंने देखा कि जस्सल जी ने बहुत पहले ही ये मिशन शुरुआत कर ली थी यात्रा की, और अभी जगह जगह जाकर जहाँ भी उन्हें लगता है कि समाज के बीच में मुझे कहने का जो मेरा बात है उसका प्रभाव ज़रूरी है, ये काम मुझे करना है, तो सारा कुछ छोड़कर वहाँ पहुँच जाते हैं और ये चाहते हैं कि हम सभी भी इसी तरह इस विचारधारा के साथ जुड़ें, समाज के मुद्दों पर जुड़े, जिसकी आज बहुत ही ज़रूरत है। हम देख रहे हैं जगह जगह धार्मिकता के नाम पर, सांप्रदायिकता के रूप में या जाति भेदभाव के रूप में अनेक मुश्किलें आ रही हैं। हमने इन सारी संकीर्ण दीवारों को तोड़कर एक बहुत ही विशाल हृदय लेकर सभी धर्मों का, सभी वर्णों का, सभी समुदायों का प्यार करते हुए, आदर सम्मान करते हुए देश को एक नई दिशा प्रदान करनी है। कोई कर्म कांड नहीं करना है, किसी प्रकार के अपने स्वार्थ को ध्यान में न रखते हुए देश और समाज के हित की बात करनी है। मुझे बहुत खुशी हुई है कि इन सभी ने मुझे वो मान सम्मान दिया है जिसके मैं योग्य नहीं हूँ, क्योंकि मैं डेरा स्वामी जगतगिरी आश्रम में एक सेवादार के रूप में काम कर रही हूँ और मुझे लगता है कि जितना भी समय यहाँ मैं दे पाऊँ अपने समय के मुताबिक, अपनी योग्यता के मुताबिक, उतना मैं काम करती हूँ। लेकिन इन्होंने मुझे बहुत ही बड़प्पन दिया है, ना जाने क्यों, ये उस मालिक की बख्शिश है। तो मैं पुनः इस POSU-NAMA के आगे बढ़ने की कामना के साथ, और ये जो डॉक्टर BR AMBADKAR ऊर्जा भवन है, इसकी ऊर्जा हमेशा इन सभी श्रद्धालुओं पर पड़ती रहे, समाज पर पड़ती रहे, इसी मनोकामना के साथ सभी का तहे दिल से शुक्रिया अदा करती हूँ। और सबसे ज़्यादा मैं उस भगवान का, सतगुरु रविदास महाराज जी का और परम पूज्य संत स्वामी गुरदीप गिरी महाराज जी का शुक्रिया अदा क्या कर सकते हैं, उनके आगे नमन होती हूँ जिन्होंने हमें इस योग्य बनाया है। ना कुछ करूँ ना कर सकूँ, ना कुछ करे शरीर, करने वाला और है, कहत कबीर कबीर। जय गुरुदेव, जय गुरु रविदास जी, जय भीम, जय भारत।
ਸੋ ਦੋਸਤੋ, ਡਾਕਟਰ ਸੋਮਾ ਅੱੱਤਰੀ ਮੈਡਮ ਦੇ ਤੁਸੀਂ ਵਿਚਾਰ ਸੁਣੇ, ਬਾ ਕਮਾਲ ਹੈ ਸ਼ਬਦਾਵਲੀ, ਔਰ ਇਹ ਸ਼ਬਦਾਵਲੀ ਸੰਗਤ ਤੋਂ ਹੀ ਆਉਂਦੀ ਹੈ। ਜਿਵੇਂ ਜੱਸਲ ਸਾਹਿਬ ਵੀ ਅਕਸਰ ਇਹਨਾਂ ਨਾਲ ਰਾਹ ਜਾਂਦਿਆਂ ਗੱਲਾਂ ਬਾਤਾਂ ਕਰਦੇ ਰਹੀਦਾ, ਇਹਨਾਂ ਦੀ ਸ਼ਬਦਾਵਲੀ ਦਾ ਹੀ ਮਤਲਬ ਅੱਜ ਇਹ ਹੈ ਕਿ ਦੁਨੀਆ ਦੇ ਕੋਨੇ-ਕੋਨੇ ਤੇ ਕੋਈ ਵੀ ਸ਼ਖਸੀਅਤ ਹੈ ਉਹ ਇਹਨਾਂ ਨੂੰ ਮਿਲਣਾ ਚਾਹੁੰਦੀ ਹੈ। ਸੋਮਾ ਅੱੱਤਰੀ ਮੈਡਮ ਨੇ ਬਹੁਤ ਖੂਬਸੂਰਤ ਸ਼ਬਦਾਂ ਵਿੱਚ POSU-NAMA ਬਾਰੇ ਗੱਲਬਾਤ ਕੀਤੀ। ਅਸੀਂ ਜੱਸਲ ਸਾਹਿਬ ਨੇ ਅੱਜ ਤੋਂ 3, 4, 6 ਮਹੀਨੇ ਪਹਿਲਾਂ ਇੱਕ ਬੂਟਾ ਲਾਇਆ ਸੀ, ਉਹ ਬੂਟਾ ਹੁਣ ਵੱਧ ਰਿਹਾ, ਫੁੱਲ ਰਿਹਾ ਔਰ ਉਹਦੇ ਵਿੱਚ ਸਭ ਤੋਂ ਜ਼ਿਆਦਾ ਜੇ ਹੱਥ ਹੈ ਤੇ ਤੁਹਾਡਾ ਹੈ। ਦੋਸਤੋ, POSU-NAMA ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਔਰ POSU-NAMA ਚੈਨਲ ਦੇ ਅਗਲੇ ਸਾਡੇ ਮਹਿਮਾਨ ਨੇ ਸ਼੍ਰੀ ਅਮਰ ਚੰਦ ਜੀ, ਜਿਹੜੇ ਕਿ ਡਿਸਟ੍ਰਿਕਟ ਮੋਹਾਲੀ ਤੋਂ ਬਤੌਰ president power of social unity ਦੀ ਸੇਵਾ ਨਿਭਾ ਰਹੇ ਨੇ ਔਰ ਡਾਕਟਰ ਸੋਮਾ ਅੱੱਤਰੀ ਬਾਰੇ ਉਹਨਾਂ ਦੇ ਵਿਚਾਰ ਕਿਸ ਤਰ੍ਹਾਂ ਦੇ ਨੇ, ਕੀ ਕਹਿਣਾ ਚਾਹੁੰਦੇ ਨੇ, ਆਪਾਂ ਉਹਨਾਂ ਦੀ ਜ਼ੁਬਾਨੋਂ ਸੁਣਦੇ ਹਾਂ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਊਰਜਾ ਭਵਨ ਵਿਖੇ ਡਾਕਟਰ ਮੈਡਮ ਸੋਮਾ ਅੱੱਤਰੀ ਜੀ, ਜੋ ਕਿ ਡੇਰਾ ਜਗਤਗਿਰੀ ਆਸ਼ਰਮ ਪਠਾਨਕੋਟ ਤੋਂ ਇੱਥੇ ਆਏ ਨੇ, ਸਾਡੇ ਬਕਾਇਦਾ ਸਟੂਡੀਓ ਦੇ ਵਿੱਚ ਆ ਕੇ ਉਹਨਾਂ ਨੇ ਆਪਣੇ ਵਿਚਾਰ ਵੀ ਰੱਖੇ ਨੇ ਅਤੇ ਮੈਂ ਬਤੌਰ ਪ੍ਰਧਾਨ ਜ਼ਿਲ੍ਹਾ ਮੋਹਾਲੀ ਤੋਂ ਉਹਨਾਂ ਦਾ ਇੱਥੇ ਆਉਣ 'ਤੇ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਸੋ ਦੋਸਤੋ, ਇਹ ਬਹੁਤ ਘੱਟ ਸ਼ਬਦਾਂ ਵਿੱਚ ਬਹੁਤ ਕੁਝ ਕਹਿ ਜਾਂਦੇ ਨੇ, ਇਹ ਇਹਨਾਂ ਦੀ ਸ਼ਖਸੀਅਤ ਹੈ। ਸੋ ਇਹਨਾਂ ਦਾ welcome ਕਰਨਾ, ਧੰਨਵਾਦ ਕਰਨਾ ਹੀ ਇੱਕ ਬਹੁਤ ਵੱਡੀ ਗੱਲ ਹੈ। ਜਦੋਂ ਵੀ ਸਾਡੇ ਵਿਹੜੇ ਵਿੱਚ ਇਹੋ ਜਿਹੀਆਂ ਸ਼ਖਸੀਅਤਾਂ ਆਉਂਦੀਆਂ ਨੇ ਤੇ ਸੱਚਮੁੱਚ ਸਾਡੇ ਕੋਲ ਸ਼ਬਦ ਜਿਹੜੇ ਉਹ ਘੱਟ ਜਾਂਦੇ ਨੇ। ਮਿਸਟਰ ਅਨਿਲ ਅੱੱਤਰੀ ਜੀ, ਅਨਿਲ ਅੱੱਤਰੀ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਬੜੇ ਮਾਸ਼ਾਅੱਲਾ, ਹਾਂ, ਹੁਣ ਠੀਕ ਹੈ, ਕਾਫੀ ਦੂਰ ਚਲ ਗਏ ਲੱਗਦੇ ਸੀਗੇ ਜੀ। ਕੀ ਕਹਿਣਾ ਚਾਹੁੰਦੇ ਹੋ, ਅੱਜ ਡਾਕਟਰ ਸੋਮਾ ਅੱੱਤਰੀ ਜੀ ਤਸ਼ਰੀਫ ਫਰਮਾ ਨੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੈਂ ਡਾਕਟਰ AMBADKAR ਊਰਜਾ ਭਵਨ ਵਿੱਚ ਸਭ ਤੋਂ ਪਹਿਲਾਂ ਮੇਰੇ ਪਰਮ ਪੂਜਯ ਸਤਿਗੁਰੂ ਮਹਾਰਾਜ ਜਗਤਗਿਰੀ ਟਰੱਸਟ ਜੀ ਦੇ ਗੁਰਦੀਪ ਗਿਰੀ ਮਹਾਰਾਜ ਜੀ ਦੇ ਆਦੇਸ਼ ਅਨੁਸਾਰ ਇੱਥੇ ਆਇਆ ਸੀ, ਜਦੋਂ ਇਸ ਊਰਜਾ ਭਵਨ ਦਾ ਉਦਘਾਟਨ ਹੋਣਾ ਸੀ।
ਜੀ।
ਅਤੇ ਜੱਸਲ ਸਾਹਿਬ ਜੀ ਨਾਲ ਮੇਰੀ ਉਦੋਂ ਮੁਲਾਕਾਤ ਹੋਈ, ਬਹੁਤ ਵਧੀਆ ਲੱਗਾ। ਔਰ ਉਸ ਤੋਂ ਬਾਅਦ ਦੋ ਤਿੰਨ ਵਾਰੀ ਮੈਨੂੰ ਮਹਾਰਾਜ ਜੀ ਨਾਲ ਔਰ ਮੈਡਮ ਅੱਤਰੀ ਨਾਲ ਆਉਣ ਦਾ ਮੌਕਾ ਮਿਲਿਆ। ਵੈਸੇ ਵਿੱਚ ਵਿੱਚ ਮੈਂ ਕਈ ਵਾਰੀ ਇੱਥੇ ਊਰਜਾ ਭਵਨ 'ਚ ਆਉਂਦਾ ਰਹਿੰਦਾ ਜੱਸਲ ਸਾਹਿਬ ਦੇ ਕਹਿਣ 'ਤੇ। ਜੱਸਲ ਸਾਹਿਬ ਦੀ ਮਿਹਨਤ ਔਰ ਅਣਥੱਕ ਜਿਹੜੀ ਹੈਗੀ ਹੈ ਪ੍ਰਯਾਸ ਨਾਲ ਇਹ ਊਰਜਾ ਭਵਨ ਜਿਹੜਾ ਹੈ ਸਾਡੇ ਸਾਰੇ ਸਮਾਜ ਦੇ ਲਈ ਇੱਕ ਸਰੋਤ ਬਣਿਆ, ਸੁਵਿਧਾ ਦਾ ਸਰੋਤ ਬਣਿਆ, ਸਾਡੇ ਸਮਾਜ ਨੂੰ ਉੱਪਰ ਚੁੱਕਣ ਦਾ ਜਿਹੜਾ ਇਹ ਸਰੋਤ ਬਣਿਆ। ਸਾਡੇ ਸਮਾਜ ਨੂੰ ਇੱਕ ਜਗ੍ਹਾ ਮਿਲੀ ਹੈ ਜਿੱਥੇ ਅਸੀਂ ਆ ਕੇ ਆਪਣੀ ਗੱਲ ਕਹਿ ਸਕਦੇ ਹਾਂ। ਅਤੇ ਉਸ ਤੋਂ ਵੀ ਉੱਪਰ ਇਹ ਜਿਹੜਾ POSU-NAMA ਇਹਨਾਂ ਨੇ ਚੈਨਲ ਚਲਾਇਆ, ਉਹਦੇ ਵਾਸਤੇ ਮੈਂ ਤੁਹਾਨੂੰ ਸਭ ਨੂੰ, ਜੱਸਲ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਇਸ ਚੈਨਲ ਦੇ ਮਾਧਿਅਮ ਨਾਲ ਅਸੀਂ ਆਪਣੇ ਵਿਚਾਰ ਜਿਹੜੇ ਆ ਸਾਰੇ ਆਪਣੇ ਸਮਾਜ ਤੱਕ ਪਹੁੰਚਾ ਸਕਦੇ ਹਾਂ, ਜਿਹਦੇ ਨਾਲ ਅਸੀਂ ਆਪਣੇ ਸਮਾਜ ਨੂੰ ਉੱਪਰ ਚੁੱਕ ਸਕਦੇ ਹਾਂ, ਬੁਲੰਦੀਆਂ 'ਤੇ ਪਹੁੰਚਾ ਸਕਦੇ ਹਾਂ। ਅਤੇ ਮੈਂ ਡਾਕਟਰ ਸੋਮਾ ਅੱੱਤਰੀ ਦਾ ਫੇਰ ਇੱਕ ਵਾਰੀ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਕਰਕੇ ਅੱਜ ਫੇਰ ਮੈਨੂੰ ਆਪਣੇ ਡਾਕਟਰ AMBADKAR ਊਰਜਾ ਭਵਨ ਵਿੱਚ ਆਉਣ ਦਾ ਅਤੇ ਇਸ ਚੈਨਲ ਵਿੱਚ ਆ ਕੇ ਆਪਣੀ ਗੱਲਬਾਤ ਕਰਨ ਦਾ ਮੌਕਾ ਮਿਲਿਆ। ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਸ਼ਖਸੀਅਤ ਜੁੜੇ ਸਨ ਮਿਸਟਰ ਅਨਿਲ ਅੱਤਰੀ ਜੀ, ਔਰ ਹਰ ਇੱਕ ਦੇ ਆਪਣੇ ਆਪਣੇ ਵਿਚਾਰ ਨੇ, ਆਪਣੇ ਆਪਣੇ ਸ਼ਬਦ ਨੇ। Thanks ਕਹਿਣਾ ਹੋਵੇ, ਧੰਨਵਾਦ ਕਰਨਾ ਹੋਵੇ, ਆਪਣੇ ਆਪਣੇ ਸ਼ਬਦਾਂ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ। ਸੋ ਦੋਸਤੋ, ਅੱਜ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਸਾਡੇ ਬਹੁਤ ਹੀ ਰਿਸਪੈਕਟਡ ਭੈਣ ਜੀ ਡਾਕਟਰ ਸੋਮਾ ਅੱੱਤਰੀ ਜੀ ਤਸ਼ਰੀਫ ਫਰਮਾ ਨੇ, ਅਨਿਲ ਅੱਤਰੀ ਜੀ ਆਏ ਹੋਏ ਨੇ, ਅਮਰ ਚੰਦ ਜੀ ਔਰ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ। ਸੋ ਉਹਨਾਂ ਦੇ ਵਿਚਾਰ ਸੁਣੇ, ਤੁਹਾਨੂੰ ਸਾਡੇ ਵਿਚਾਰ, ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ? ਕਿਉਂਕਿ ਜੱਸਲ ਸਾਹਿਬ ਨੇ ਇੱਕ ਗੱਲ ਕਹੀ ਹੈ ਕਿ ਵੱਧ ਤੋਂ ਵੱਧ ਪਾਵਰ ਆਫ ਸੋਸ਼ਲ ਯੂਨਿਟੀ ਦੇ ਮੈਂਬਰ ਬਣਨਾ ਔਰ ਇੱਕ ਜਿਹੜਾ ਫਾਰਮ ਹੈ ਔਰ ਉਹ ਭਰਨਾ ਹੈ, ਉਹਦੇ ਵਿੱਚ ਕੋਈ ਵੀ ਟਰਮ ਐਂਡ ਕੰਡੀਸ਼ਨ ਜ਼ਿਆਦਾ ਨਹੀਂ ਹੈ, ਸਿਰਫ ਪੂਰੀ ਉਮਰ ਦੀ ਉਹਦੀ ਫੀਸ ਜਿਹੜੀ ਹੈ ਉਹ 10 ਰੁਪਏ ਹੈ। ਸੋ ਇਸ ਬੇਨਤੀ ਨੂੰ ਜ਼ਰੂਰ ਸਵੀਕਾਰ ਕਰੋ, ਜਿੱਥੇ ਵੀ ਤੁਸੀਂ ਬੈਠੇ ਹੋ, ਦੁਨੀਆ ਦੇ ਕੋਨੇ-ਕੋਨੇ ਤੇ ਬੈਠੇ ਹੋ ਔਰ ਬਾਬਾ ਸਾਹਿਬ ਦੀ ਵਿਚਾਰਧਾਰਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਦੇ ਜੇ ਤੁਸੀਂ ਕਾਇਲ ਹੋ ਤਾਂ ਜ਼ਰੂਰ ਇਸ ਫਾਰਮ ਦੇ ਨਾਲ ਤੁਸੀਂ ਅਟੈਚ ਹੋ ਸਕਦੇ ਹੋ। ਸੋ ਇਸ ਪ੍ਰੋਗਰਾਮ ਨੂੰ, ਇਸ ਐਪੀਸੋਡ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਜੁੜੇ ਰਹੋ POSU-NAMA YouTube channel ਦੇ ਨਾਲ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਹੈੱਡ ਆਫਿਸ ਤੋਂ ਪਟਿਆਲਾ।